ਪਿਆਰਪਰੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੁਲਦੀਪ ਸਿੰਘ ਟਾਲੀਵਾਲ ਕੈਬਨਿਸਟਰ ਪੰਜਾਬ ਆਮ ਆਦੀ ਪਾਰਟੀ ਦਾ ਅਮਸਰਤ ਲੋਕ ਸਭਾ ਲਈ ਉਮੀਦਵਾਰ ਹੈ ਹੁਣੇ ਹੀ ਖਬਰ ਆਈ ਹੈ ਦੇਸ਼ ਦੀ ਨਿਆਂ ਪ੍ਰਣਾਲੀ ਦੇ ਸਭ ਤੋਂ ਉੱਪਰਲੀ ਅਦਾਲਤ ਦੇ ਸੁਪਰੀਮ ਕੋਰਟ ਦੇ ਅੱਜ ਸਾਡੇ ਕੌਮੀ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਜਿਨ੍ਹਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਸੀਗਾ ਉਹਨਾਂ ਨੂੰ ਅੰਤੋਂ ਜਮਾਤ ਜਿਹੜੀ 1 ਜੂਨ ਤੱਕ ਦਿੱਤੀ ਹੈ ਔਰ ਮੈਨੂੰ ਦੇਸ਼ ਦੀ ਨਿਆਂ ਪ੍ਰਣਾਲੀ ਦੇ ਉੱਤੇ ਪੂਰਾ ਪਰੋਸਾ ਕਿਉਂ ਕੋਈ ਧੱਕਾ ਨਹੀਂ ਹੋਣ ਦਊਗੀ ਮੋਦੀ ਸਰਕਾਰ ਨੇ ਧੱਕਿਆਂ ਦਾ ਅਦਕਾਰ ਤੋੜਤਾ ਦੇਸ਼ ਦੀ ਜਾਨੀ ਤੋਂ ਬਾਅਦ ਪਹਿਲੀ ਵਾਰ ਦੇਸ਼ ਦੇ ਚ ਡੈਮੋਕ੍ਰੇਸੀ ਜਿਹੜੀ ਖਤਮ ਕਰ ਦਿੱਤੀ ਗਈ ਇਹਦਾ ਜਵਾਬ ਜਿਹੜਾ ਲੋਕ 1 ਜੂਨ ਨੂੰ ਉਹ ਤੋਂ ਪਹਿਲਾਂ ਜਿਹੜੀਆਂ ਵੋਟਾਂ ਪੈ ਰੀਆਂ 4 ਜੂਨ ਨੂੰ ਭਾਜਪੀ ਤਿਆਰ ਹੋਵੇ ਬੜਾ ਸਖਤ ਜਵਾਬ ਮਿਲੂਗਾ ਸੋ ਮੈਂ ਮੈਂ ਸਾਰੇ ਹੀ ਪਾਰਟੀ ਦੇ ਵਤਕਾਂ ਦੂ ਸਾਰੇ ਦੇਸ਼ ਦੇ ਪਾਰਟੀ ਦੇ ਵਤਕਾਂ ਦੂ ਪੰਜਾਬ ਦੇ ਅਮਸਰ ਸਭ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਅੱਜ ਨਿਆਹ ਬੰਦਾਰੀ ਨੇ ਅਦਨ ਕੇਰੀ ਵਾਚੀ ਨੂੰ ਦੇ ਆਖ ਕੀਤਾ ਔਰ ਮੈਨੂੰ ਇਹ ਵੀ ਪਤਾ ਹੈ ਮੈਨੂੰ ਮਾਣ ਹੈ ਕਿ ਮੇਰੇ ਦੇ ਕੌਮੀ ਕਨਵੀਨਰ ਉਹਨਾਂ ਨੇ ਮੈਨੂੰ ਟਿਕਟ ਦਿੱਤੀ ਹੈ ਉਹ ਮੇਰੇ ਲਈ ਪਛਾਣ ਕਰਨ ਜਲਦੀ ਅਮਸਰ ਆਉਣਗੇ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ